ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਨਾਮ।
ਵਾਹਿਗੁਰੂ ਜੀ ਸਤਨਾਮ ਵਾਹਿਗੁਰੂ ਜੀ।
ਕਰਤਾ ਪੁਰਖ
ਵਾਹਿਗੁਰੂ ਵਾਹਿਗੁਰੂ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਵਾਹਿਗੁਰੂ ਜੀ ਸਤਨਾਮ। ਵਾਹਿਗੁਰੂ ਜੀ ਸਤਨਾਮ ਵਾਹਿਗੁਰੂ ਜੀ
ਗੁਰ ਪ੍ਰਸਾਦ।
ਵਾਹਿਗੁਰੂ ਜੀ ਸਤਨਾਮ ਵਾਹਿਗੁਰੂ ਜੀ ਵਾਹਿਗੁਰੂ।
ਜਿਥੇ ਬਾਬਾ ਪੈਰ ਧਰ ਓਡਾ ਆਸਨ ਥਾਪਨ ਸੋਆ। ਸਿੱਧ ਆਸਨ ਸਭ ਜਗਤ ਦੇ
ਵਾਹਿਗੁਰੂ ਜੀ ਸਤਨਾਮ।
ਨਾਨਕ ਆ
ਵਾਹਿਗੁਰੂ ਜੀ
ਮਤੇ ਜੇ ਕੋਆ। ਨਾਨਕ ਆਦ ਮਤੇ ਜੇ ਕੋਆ।
ਵਾਹਿਗੁਰੂ।
ਆਨੰਦ ਗੁਣੀ ਨਿਦਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ,
ਆਨੰਦ ਗੁਣੀ ਨਿਦਾਨ,
ਵਾਹਿਗੁਰੂ, ਵਾਹਿਗੁਰੂ ਜੀ, ਸਤਨਾਮ
ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਵਾਹਿਗੁਰੂ ਜੀ, ਵਾਹਿਗੁਰੂ।
ਧਨਾਸਰੀ ਮਹੱਲਾ ਪਹਿਲਾ। ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰ ਰਜ਼ਾ। ਵਾਹਿਗੁਰੂ। ਗਗਨ ਮੈਂ ਥਾਲ ਰਵ ਚੰਦ ਦੀਪਕ
ਦੀਪਕ ਬਨੇ
ਤਾਰਕਾ ਮੰਡਲ ਜਨਕ ਮੋਤੀ, ਤੋਪ ਮਲਿਆਨ ਲੋ ਪਵਨ ਚਬਰੋ, ਸਗਲ ਬਨ ਰਾਗੇ ਫਲੰਤ ਜੋਤੀ।
ਮੋਤੀ, ਆਨ ਲੋ ਰੋ ਕਰੇ ਜੋਤੀ,
ਕੈਸੀ ਆਰਤੀ ਹੋਏ ਭਵ ਖੰਡਨ ਤੇਰੀ
ਤੇਰੀ ਆਰਤੀ
ਅਨਹਤ ਸ਼ਬਦ ਵਜੰਤ ਪੇਰੀ।
ਤੇਰੀ,
ਸਹਿਸ ਤਵ ਨੈਣ ਨਨ ਨੈਣ ਹੈ,
ਨੈਣ ਹੈ ਤੋਹੇ ਕੋ
ਸਹਿਸ ਮੂਰਤ ਨਨਾ ਏਕ,
ਇਕ ਤੋਹੀ।
ਸਹਿਸ ਪਾਦ ਬੀਮਲ ਨਾਨਕ ਏਕ ਪਾਦ,
ਪਦ ਗੰਧ ਬਿਨ
ਸਹਿਸ ਤਵ ਗੰਧ ਗਿਵ ਚਲਤ ਮੋਹੀ।
ਚਲਤ ਮੋਹੀ,
ਸਭ ਮੈਂ ਜੋਤ ਜੋਤ ਹੈ ਸੋਏ ਤਿਸ ਕੈ, ਚਾਨਨ ਸਭ ਮੈਂ ਚਾਨ।
ਜੋਤ ਹੈ ਸੋਏ ਤਿਸ ਕੈ ਚਾਨਨ ਹੋਏ।
ਗੁਰ ਸਾਖੀ ਜੋ ਪ੍ਰਗਟ ਹੋਏ, ਜੋ ਤਿਸ ਪਾਵੈ ਸੋ ਆਰਤੀ ਹੋਏ।
ਪ੍ਰਗਟ ਹੋਏ ਆਰਤੀ
ਹਰ ਚਰਨ ਕਮਲ ਮਕਰੰਦ ਲੋਭਿਤ,
ਰੰਦ ਲੋਭਿਤ ਮਨੋ
ਆਨ ਦਿਨ ਮੋਹੇ ਆਈ ਪਿਆ।
ਆਈ ਪਿਆਸਾ।
ਕਿਰਪਾ ਜਲ ਦੇ ਨਾਨਕ ਸਾਰ, ਹੋਏ ਜਾਤੇ ਤੇਰੇ ਨਾਮ ਵਾਸਾ।
ਨਾਨਕ ਸਾਰੰਗਾ ਤੇਰੇ
ਨਾਮ ਤੇਰੋ ਆਰਤੀ ਭਜਨ ਮੁਰਾਰੇ ਹਰਿ, ਨਾਮ ਬਿਨ
ਜਨਮ ਰਾਰੇ ਹਰ ਕੇ, ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਛਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨ, ਕਸ ਜਪ ਨਾਮ ਲੈ ਤੁਝ ਕੋ
ਚਾਰੇ।
ਨਾਮ ਤੇਰਾ ਦੀਵਾ, ਨਾਮ ਤੇਰੋ
ਬਾਤੀ,
ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ
ਸੁਆਮੀ ਜੋਤ ਲਗਾਈ,
ਭਇਓ ਉਜਿਆਰੋ ਪਵਨ
ਸਗਲਾਰੇ।
ਨਾਮ ਤੇਰੋ ਤਾਗਾ, ਨਾਮ
ਫੂਲ ਮਾਲਾ,
ਪਾਰੇ 18 ਸੁਆਮੀ ਸਗਲ
ਜੁਠਾਰੇ।
ਤੇਰੋ ਕੀਆ ਤੁਧ ਕਿਆ
ਅਰਪਉ,
ਨਾਮ ਤੇਰਾ ਤੂੰ
ਚਵਰ ਟੁਲਾਰੇ।
10 8 8 60 ਚਾਰੇ
ਖਾਣੀ,
ਏਕ ਵਰਤਨ ਸਗਲ ਸੰਸਾਰੇ।
ਹੈ
ਕਹਿ ਰਵਿਦਾਸ ਨਾਮ
ਤੇਰੋ ਆਰਤੀ,
ਸਤਿਨਾਮ
ਹੈ ਹਰ ਭੋਗ ਤੁਹਾਰੇ।
ਧੂਪ ਦੀਪ ਕ੍ਰਿਤ ਸਾਜ ਆਰਤੀ, ਵਾਰਨ ਜਾਉ ਸੁਆਮੀ ਕਮਲਾਪਤੀ। ਮੰਗਲਾ
ਹਰ ਮੰਗਲਾ,
ਮੰਗਲ ਰਾਜਾ
ਰਾਮ ਰਾਏ ਕਾ।
ਊਤਮ ਦੀਰਾ ਨਿਰਮਲ
ਬਾਤੀ,
ਤੂੰ ਹੀ ਨਿਰੰਜਨ ਸੁਆਮੀ
ਕਮਲਾਪਤੀ।
ਰਾਮ ਭਗਤ ਤੇਰਾ
ਮਾਨੰਦ ਜਾਣੈ,
ਪੂਰਨ ਪਰਮਾ
ਨੰਦ ਬਖਾਨੈ।
ਮਦਨ ਮੂਰਤ ਪੈ ਤਾਰ
ਗੋਬਿੰਦੇ,
ਸੈਣ ਪਣੇ ਭਜ
ਪਰਮਾਨੰਦੇ।
ਸੁਣ ਸੰਧਿਆ
ਤੇਰੀ ਦੇਵ ਦਿਵਾਕਰ,
ਆਦਿ ਪਤਿ ਆਦ
ਸਮਾਈ।
ਸਿਧ ਸਮਾਦ ਅੰਤ ਨਹੀਂ
ਪਾਇਆ,
ਅੰਤ ਨਹੀਂ ਪਾਇਆ ਤੇਰਾ, ਅੰਤ ਨਹੀਂ ਪਾਇਆ। ਲਾਗ ਰਗੇ ਸ਼ਰਨਾਗੀ, ਦੇਹੁ ਆਰਤੀ
ਪੁਰਖ ਨਿਰੰਜਨ
ਸਤਿਗੁਰ ਪੂਜੋ ਭਾਈ।
ਠਾਢਾ ਬ੍ਰਹਮਾ ਨਿਗਮ
ਨਿਗਮ ਵਿਚਾਰੈ
ਅਲਖ ਨ ਲਖਿਆ
ਜਾਈ।
ਤਾਤ ਤੇਲ ਨਾਮ
ਕੀਆ ਬਾਤੀ
ਦੀਪਕ ਦੇਵ
ਹਾਰਾ।
ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਨ ਹਾਰਾ। ਪੰਚੇ ਸ਼ਬਦ ਅਨਾਹਦ
ਬਾਜੇ
ਸੰਗੇ ਸਾਰੰਗ ਪਾਣੀ।
ਪਾਣੀ।
ਕਬੀਰ ਦਾਸ ਤੇਰੀ ਆਰਤੀ
ਕੀਨੀ,
ਆਰਤੀ ਕੀਨੀ
ਤੇਰੀ ਆਰਤੀ ਕੀਨੀ।
ਹੇ ਨਿਰੰਕਾਰ ਨਿਰਮਾਨੀ। ਗੋਪਾਲ ਤੇਰਾ ਆਰਤਾ, ਦਇਆਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰਨ
ਤਿਨ ਕੇ ਕਾਜ ਸਵਾਰਤਾ।
ਦਾਲ ਸੀਧਾ ਮੰਗੋ
ਕੀਓ ਹਮਰਾ ਖੁਸ਼ੀ ਕਰੈ ਨਿਤ ਜੀਓ।
ਪਨੀਆ ਛਾਦਨ ਨੀਕਾ,
ਅਨਾਜ ਮੰਗੋ ਸਤ ਸੀਕਾ।
ਗਉ ਪੈਸ ਮੰਗੋ ਲਾਵੇਰੀ, ਇਕ
ਤਾਜਨ ਤੁਰੀ ਚੰਗੇਰੀ।
ਕਰ ਕੀ ਗੀਹਨ ਚੰਗੀ,
ਜਨ ਧੰਨਾ ਲੇਵੈ ਮੰਗੀ।
ਹੇ ਗੋਪਾਲ ਤੇਰਾ
ਆਰਤਾ,
ਦਇਆਲ ਤੇਰਾ
ਆਰਤਾ।
ਸਵਈਆ। ਯਾ ਤੇ ਪ੍ਰਸੰਨ ਭਈ
ਹੈ ਮਹਾ ਮੁਨ
ਦੇਵਨ ਕੀਤਾ
ਮੈਂ ਸੁਖ ਪਾਵੈ।
ਜਾਂਗ ਕਰੇ
ਵੇਦ ਰਰੈ ਪਾਵ
ਤਾਪ ਹਰੈ ਮੇ
ਧਿਆਨੈ ਲਾਵੈ।
ਚਾਲਰ ਤਾਲ
ਰੰਗ ਉਪੰਗ
ਰਬਾਬ ਲਿਏ
ਸੁਸਾਜ ਮਿਲਾਵੈ।
ਕਿੰਨਰ ਗੰਧਰਬ
ਗਾਨ ਕਰੈ ਗਾਨ
ਨਾਚ ਉਪਚ
ਨਿਰਤ ਦਿਖਾਵੈ।
ਸੰਕਨ ਕੀ ਤੁਨ ਕੰਟਨ ਕੀ ਫੂਲਨ ਕੀ ਬਾਰ
ਕਰ ਕਾਬਰ ਕਾਵੈ।
ਆਰਤੀ ਕੋ
ਕਰੈ ਸੁਰ ਸੁੰਦਰ
ਪਰਿੰਦ
ਕੈ ਬਲ ਜਾਵੈ।
ਨਾਨਕ ਦਰਸ਼ਨ
ਕੈ ਪ੍ਰਦਰਸ਼ਨ
ਲਾਲ ਮੈਂ ਕੁੰਕ
ਅਚਿਤ ਲਾਵੈ।
ਹੋਤ ਕੁਲਾਹ
ਦੇਵਪੁਰੀ ਮਿਲ
ਦੇਵਨ ਕੇ
ਮੰਗਲ ਗਾਵੈ।
ਹੇ ਰਾਵ ਹੀਸਾ
ਹੇ ਕਰਨਾ ਨਿਤ
ਤੇਰੀ ਅਬੈ ਬਿਨ
ਤੀ ਸੁਨ ਲੀਜੈ।
ਔਰ ਨ ਮੰਗ
ਹਉ ਤੁਮ ਤੇ ਕਛ
ਚਾਹਤ ਹੂੰ
ਚਿਤ ਮੈਂ ਸੋਈ ਕੀਜੈ।
ਸ਼ਸਤਰਨ ਸੋ
ਹੀਰਨ ਪੀਤਰ
ਰੋਜ ਮਰੋ
ਕਹਿ ਸਾਚ ਬਤੀਜੈ।
ਸੰਤ ਸਹਾਇ ਸਦਾ
ਜਗ ਮਾਹਿ
ਕਿਰਪਾ ਕਰ ਸ਼ਾਮ
ਸ਼ਾਮ ਇਹ ਵਾਰ ਦੀਜੈ।
ਪਾਈ ਗਹੇ ਜਬ
ਤੇ ਤੁਮਰੇ ਤਬ
ਤੇ ਕੋ ਆਂਖ
ਤਰੈ ਨਹੀਂ ਆਨਿਓ।
ਰਾਮ ਰਹੀਮ
ਪੁਰਾਨ ਕੁਰਾਨ
ਅਨੇਕ ਕਹੈ
ਮਤ ਏਕ ਨਾ ਮਾਨਿਓ।
ਸਿਮਰਤ ਸ਼ਾਸਤਰ ਵੇਦ
ਸਭੈ ਬਾ ਹਮ ਏਕ ਨਾ ਜਾਣਿਓ।
ਵੇਦ ਕਹੈ ਸ੍ਰੀ ਅਸਪਾਨ ਕਿਰਪਾ
ਤੁਮਰੀ ਕਰ
ਮੈਂ ਨਾ ਕਯੋ ਸਾ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੇ
ਗਇਓ ਤੁਹਾਰੋ ਦੁਆਰ।
ਬਾਇ ਗਈ ਕੀ ਲਾਜ ਅਸ
ਗੋਬਿੰਦ ਦਾਸ ਤੁਹਾਰ।
ਐਸੇ ਚੰਡ ਪ੍ਰਤਾਪ ਤੇ
ਦੇਵਨ ਬੜਿਓ ਪ੍ਰਤਾਪ।
ਤੀਨ ਲੋਕ ਜੈ ਜੈ ਕਰੈ।
ਰਰੈ ਨਾਮ ਸਤ ਜਾਪ।
ਚਤਰ ਚੱਕਰਵਰਤੀ
ਚਤਰ ਚੱਕਰ ਭੁਗਤੇ।
ਸਯੰਭਵ ਸੁਭੰ ਸਰਬ
ਸਰਬਦਾ ਸਰਬ ਜੁਗਤੇ।
ਦੁਕਾਲੰ ਪਰਨਾਸੀ
ਦਿਆਲੰ ਸਰੂਪੇ।
ਸਦਾ ਅੰਗ ਸੰਗ
ਅਭੰਗੰ ਬਿਭੂਤੇ।
ਸ੍ਰੀ ਵਾਹਿਗੁਰੂ ਵਾਹਿ
ਵਾਹਿਗੁਰੂ ਜੀ।
ਵਾਹਿਗੁਰੂ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੁੰਦ ਜਗ ਚਾਨਣ ਹੋਆ, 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 ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ, ਤਾਰੇ ਛਪ ਅੰਧੇਰ ਪਲੋਆ, ਤਾਰੇ ਛਪ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਿੰਘ ਬੁਕੇ ਮਿਰਗਾਵਲੀ, ਭੰਨ ਜਾਈ ਨ ਤੀਰ ਤਰੋਆ। ਸਿੰਘ ਬੁਕੇ ਮਿਰਗਾਵਲੀ, ਭੰਨ ਜਾਈ ਨਾ ਤੀਰ ਤਰੋਆ, ਭੰਨੀ ਜਾਏ ਨਾ ਤੀਰ ਤਰੋਆ, ਭੰਨੀ ਜਾਏ ਨਾ ਤੀਰ ਤਰੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਥੇ ਬਾਬਾ ਪੈਰ ਧਰ, ਪੂਜਾ ਆਸਨ ਥਾਪਨ ਸੋਆ।
ਸਿੱਧੀ ਆਸਨ ਸਭ ਜਗਤ ਦੇ, ਨਾਨਕ ਆਦਿ ਮਤੀ ਜੀ ਕੋਆ। ਸਿੱਧੀ ਆਸਨ ਸਭ ਜਗਤ ਦੇ, ਨਾਨਕ ਆਦਿ ਮਤੀ ਜੀ ਕੋਆ। ਨਾਨਕ ਆਦਿ ਮਤੀ ਜੀ ਕੋ, ਨਾਨਕ ਆਦਿ ਮਤੀ ਜੀ ਕੋ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਵਾਹਿਗੁਰੂ। ਆਓ ਸਾਧ ਸੰਗਤ ਜੀ, ਹੋਈਆਂ ਭੁੱਲਾਂ ਦੀ ਖਿਮਾ। ਕੀਰਤਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲ ਗਲਤੀਆਂ ਹੋ ਜਾਂਦੀਆਂ ਨੇ, ਕਈ ਸ਼ਬਦ ਇੱਧਰ ਉੱਧਰ ਹੋ ਜਾਂਦੇ ਹੈ। ਹਜ਼ੂਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਤੁਸੀਂ ਸਾਰੇ ਸੰਗਤ ਰੂਪ ਦੇ ਵਿੱਚ ਬਖਸ਼ਣਯੋਗ ਹੋ ਜੀ। ਹਜ਼ੂਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਨਾਨਕਸਰ ਟੋਭਾ ਦੀ ਸਾਰੀ ਪ੍ਰਬੰਧਕ ਕਮੇਟੀ, ਸਾਰੇ ਸਟਾਫ ਵੱਲੋਂ ਲੱਖ ਲੱਖ ਵਧਾਈਆਂ ਦਿੱਤੀਆਂ ਜਾਂਦੀਆਂ ਜੀ। ਨਾਲ ਹੀ ਮੈਂ ਬੇਨਤੀ ਪਹਿਲਾਂ ਵੀ ਕੀਤੀ ਸੀ, ਹੁਣ ਵੀ ਭੈਣਾਂ ਨੂੰ ਕਰਦਾ, ਕਿਸੇ ਭੈਣ ਦਾ ਟੌਪਸ ਡਿੱਗ ਪਿਆ ਹੈ ਜੀ, ਕਿਸੇ ਵੀ ਭੈਣ ਦਾ ਟੌਪਸ ਜਿਹਦਾ ਡਿੱਗਿਆ ਹੈ ਉਹ ਨਿਸ਼ਾਨੀ ਦੱਸ ਕੇ ਹੁਣ ਮੈਂ ਸਰਦਾਰ ਮੰਗਲ ਸਿੰਘ ਜੀ ਇਹਨਾਂ ਨੂੰ ਉਹ ਟੌਪਸ ਫੜਾ ਕੇ ਜਾਵਾਂਗਾ। ਇਹਨਾਂ ਨੂੰ ਉਹ ਨਿਸ਼ਾਨੀ ਦੱਸ ਕੇ ਤੇ ਆਪਣਾ ਟੌਪਸ ਲਿਜਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਬੜੇ ਹੀ ਵੱਡਭਾਗੇ ਹੋ ਜੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਸਾਰੀ ਹੀ ਸੰਗਤ ਨੂੰ ਗੁਰਦੁਆਰਾ ਨਾਨਕਸਰ ਟੋਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਾਰ ਵਧਾਈਆਂ ਹੋਵਣ। ਸੰਗਤਾਂ ਨੂੰ ਬੇਨਤੀ ਹੈ ਭਾਈ, ਜਲ ਪ੍ਰਸਾਦਾ ਛਕ ਕੇ ਦੀਵਾਨ ਹਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਦੀਵਾਨ ਆਰੰਭ ਹੋ ਚੁੱਕੇ ਹਨ। ਸੰਗਤਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਭਾਈ, ਪ੍ਰਸਾਦਾ ਪਾਣੀ ਛਕ ਕੇ ਦੀਵਾਨ ਹਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਹੁਣ ਆਪ ਜੀ ਦੇ ਚਰਨਾਂ 'ਚ ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ ਜੋਧਪੁਰ ਵਾਲੇ ਆਪ ਜੀ ਨੂੰ 30 ਕੁ ਮਿੰਟਾਂ ਲਈ ਕਥਾ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਉਪਰੰਤ ਭਾਈ ਗਿਆਨੀ ਕੁਲਦੀਪ ਸਿੰਘ ਜੀ ਨੰਗਲ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਲੇ, ਉਹ ਵੀ ਪਹੁੰਚ ਚੁੱਕੇ ਹਨ। ਉਹ ਆਪ ਜੀ ਨੂੰ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਾਉਣਗੇ। ਸੰਗਤਾਂ ਨੂੰ ਬੇਨਤੀ ਹੈ ਭਾਈ, ਲੰਗਰ ਪ੍ਰਸ਼ਾਦਾ ਛਕ ਕੇ ਦੀਵਾਨ ਹਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ਼ਾਂਤ ਪਾਈ ਗੁਰ ਸਤਿਗੁਰ ਪੂਰੇ।